ਤਾਜ਼ਾ ਇਹ ਅੰਕੜੇ ਹੈਰਾਨ ਕਰ ਰਹੇ ਹੈ, ਪਰੇਸ਼ਾਨ ਕਰ ਰਹੇ ਹੈ ਕਿ ਪੰਜ ਦਰਿਆਵਾਂ ਦੀ ਕਹਾਈ ਜਾਣ ਵਾਲੀ ਧਰਤੀ ਪੰਜਾਬ, ਜਿਹਦਾ ਨਾਮ ਵੀ ਪੰਜ ਦਰਿਆ ਵਹਿੰਦੇ ਹੋਣ ਕਰਕੇ ਪੰਜਾਬ ਪਿਆ ਹੋਵੇ, ਤੇ ਉਸ ਨੂੰ ਪਾਣੀ ਦੀ ਘਾਟ ਨਾਲ ਜੂਝਣਾ ਪਵੇ ਤੇ ਬਚੇ ਹੋਏ ਪਾਣੀ ਨੂੰ ਇੰਨਾ ਪਲੀਤ ਹੋ ਗਿਆ ਹੋਵੇ ਕਿ ਜਿਹਦੇ ਨਾਲ ਸਾਨੂੰ ਨਿਆਮਤ ਦੀ ਬਜਾਏ ਬਿਮਾਰੀ ਮਿਲ ਰਹੀ ਹੋਵੇ, ਸਾਨੂੰ ਅਲਾਮਤ ਮਿਲ ਰਹੀ ਹੋਵੇ। ਔਰ ਇਹਨਾਂ ਅਲਾਮਤਾਂ ਦੇ ਵਿੱਚੋਂ ਕੈਂਸਰ ਜਿਹੜਾ ਕਿ ਸਭ ਤੋਂ ਵੱਡੀ ਬਿਮਾਰੀ ਸਾਡੇ ਨਾਲ ਹੈ, ਫਿਰ ਚਮੜੀ ਦੇ ਰੋਗ ਸਾਡੇ ਕੋਲ ਨੇ। ਤਾਜ਼ਾ ਇਹ ਅੰਕੜੇ ਦੱਸ ਰਹੇ ਹੈ ਕਿ ਬਚਿਆ ਪਾਣੀ ਸਿਰਫ ਕੁਝ ਸਾਲਾਂ ਲਈ ਹੈ ਔਰ ਉਹ ਪਾਣੀ ਜਿੱਥੇ ਵਧੇਰੇ ਡਾਰਕ ਜ਼ੋਨ ਦੇ ਵਿੱਚ ਤਬਦੀਲ ਹੋ ਗਏ ਆ ਇਲਾਕੇ, ਤੇ ਪਸ਼ੂਆਂ ਦੇ ਵੀ ਪੀਣ ਯੋਗ ਜਿਹੜਾ ਪਾਣੀ ਨਹੀਂ ਰਿਹਾ। ਪੇਸ਼ ਹੈ ਖਾਸ ਰਿਪੋਰਟ। ਫਿਰ ਚਾਹਾਂਗੇ ਕਿ ਜਿਹੜੇ ਸਾਡੇ ਨੰਬਰ ਨੇ ਉਹਨਾਂ ਦੇ ਉੱਤੇ ਕਾਲ ਕਰਕੇ ਤੁਸੀਂ ਆਪੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸਿਓ।
ਪੰਜਾਬ ਦੇ ਕਈ ਪਿੰਡਾਂ ਦੇ ਲੋਕ ਦੂਸ਼ਿਤ ਪਾਣੀ ਪੀਣ ਦੇ ਲਈ ਮਜਬੂਰ ਨੇ। ਇਹ ਖੁਲਾਸਾ ਜਲ ਸ਼ਕਤੀ ਮੰਤਰਾਲੇ ਦੀ ਰਿਪੋਰਟ 'ਚ ਹੋਇਆ ਹੈ। ਰਿਪੋਰਟ ਮੁਤਾਬਕ ਪਾਣੀ ਦੇ ਨਮੂਨਿਆਂ ਦੇ ਚਾਰ ਸੌ ਇਕਾਹਠ ਟੈਸਟ ਫੇਲ ਪਾਏ ਗਏ ਨੇ। ਇੱਕ ਵਿਸ਼ੇਸ਼ ਮੁਹਿੰਮ ਦੇ ਦੌਰਾਨ ਪਾਣੀਆਂ ਦੀ ਛੇ ਮਹੀਨੇ ਤੱਕ ਜਾਂਚ ਕੀਤੀ ਗਈ ਤੇ ਜਾਂਚ ਦੌਰਾਨ ਚਾਲੀ ਹਜ਼ਾਰ ਸੱਤ ਸੌ ਵੀਹ ਨਮੂਨੇ ਇਕੱਠੇ ਕੀਤੇ ਗਏ, ਜਿਨ੍ਹਾਂ 'ਚੋਂ ਚਾਰ ਸੌ ਇਕਾਹਠ ਨਮੂਨੇ ਫੇਲ ਪਾਏ ਗਏ। ਰਿਪੋਰਟ ਮੁਤਾਬਕ ਕਈ ਇਲਾਕਿਆਂ ਦਾ ਪਾਣੀ ਪੀਣ ਦੇ ਯੋਗ ਵੀ ਨਹੀਂ ਪਾਇਆ ਗਿਆ। ਦੂਸ਼ਿਤ ਪਾਣੀ ਨਾਲ ਕਈ ਬਿਮਾਰੀਆਂ ਵੀ ਫੈਲ ਰਹੀਆਂ ਨੇ। ਹੈਜ਼ਾ, ਦਸਤ ਅਤੇ ਟਾਈਫਾਇਡ ਵਰਗੀਆਂ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ। ਪੇਟ ਦੀਆਂ ਸਮੱਸਿਆਵਾਂ ਤੋਂ ਇਲਾਵਾ ਪਾਣੀ 'ਚ ਮੌਜੂਦ ਭਾਰੀ ਧਾਤਾਂ ਕੈਂਸਰ ਦਾ ਖਤਰਾ ਵੀ ਪੈਦਾ ਕਰਦੀਆਂ ਨੇ। ਪੀਣ ਵਾਲੇ ਪਾਣੀ ਦੀ ਜਾਂਚ ਲਈ ਸੂਬੇ 'ਚ ਤੇਤੀ ਲੈਬਾਂ ਨੇ। ਇਹਨਾਂ 'ਚੋਂ ਇਕੱਤੀ ਲੈਬਾਂ ਐਨ ਏ ਬੀ ਐਲ ਯਾਨੀ National Accreditation Board for Testing and Calibration Laboratories ਦੇ ਵੱਲੋਂ ਮਾਨਤਾ ਪ੍ਰਾਪਤ ਨੇ। ਇਹਨਾਂ ਲੈਬਾਂ ਦੇ ਵਿੱਚ ਪਾਣੀ ਦੀ ਨਮੂਨਿਆਂ ਦੀ ਜਾਂਚ ਕੀਤੀ ਜਾਂਦੀ ਹੈ। ਦੱਸ ਦਈਏ ਕਿ ਪੇਂਡੂ ਖੇਤਰਾਂ ਦੇ ਪਾਣੀ ਦੀ ਜਾਂਚ ਲਈ ਵਿੱਢੀ ਗਈ ਵਿਸ਼ੇਸ਼ ਮੁਹਿੰਮ ਦੇ ਦੌਰਾਨ ਚਾਲੀ ਹਜ਼ਾਰ ਸੱਤ ਸੌ ਵੀਹ ਪਾਣੀ ਦੇ ਨਮੂਨੇ ਇਕੱਠੇ ਕੀਤੇ ਗਏ, ਜਿਨ੍ਹਾਂ 'ਚੋਂ ਚਾਲੀ ਹਜ਼ਾਰ ਛੇ ਸੌ ਸੱਠ ਨਮੂਨਿਆਂ ਦੀ ਜਾਂਚ ਕੀਤੀ ਗਈ। ਇਸ ਦੇ ਨਾਲ ਹੀ ਛੇ ਮਹੀਨਿਆਂ ਦੇ ਅੰਦਰ ਨੌ ਹਜ਼ਾਰ ਇੱਕ ਸੌ ਪੰਤਾਲੀ ਪਿੰਡਾਂ ਦੇ ਵਿੱਚ ਅਠੱਤਰ ਹਜ਼ਾਰ ਪੰਜ ਸੌ ਅਠਾਰਾਂ ਫੀਲਡ ਟੈਸਟ ਕੀਤੇ ਗਏ। ਜ਼ਿਕਰਯੋਗ ਹੈ ਕਿ ਪੰਜਾਬ ਅੰਦਰ ਪਾਣੀ ਦੀ ਜਾਂਚ ਲਈ ਤੇਤੀ ਪ੍ਰਯੋਗਸ਼ਾਲਾਵਾਂ ਦਾ ਪ੍ਰਯੋਗ ਕੀਤਾ ਗਿਆ। ਜਿੱਥੇ ਵੀ ਦੂਸ਼ਿਤ ਪਾਣੀ ਦੀ ਰਿਪੋਰਟ ਮਿਲਦੀ ਹੈ, ਇਸ ਨੂੰ ਵਿਭਾਗ ਦੇ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਹੈ ਤਾਂ ਜੋ ਪਾਣੀ ਦੀ ਸਾਫ਼ ਸਫਾਈ ਹੋ ਸਕੇ ਤੇ ਤੁਰੰਤ ਢੁਕਵੀਂ ਕਾਰਵਾਈ ਵੀ ਕੀਤੀ ਜਾ ਸਕੇ। ਦੇਸ਼ ਭਰ ਦੇ ਵਿੱਚ ਅਠਾਈ ਸੌ ਤਰਤਾਲੀ ਪ੍ਰਯੋਗਸ਼ਾਲਾਵਾਂ ਵਿੱਚ ਉਨਤਾਲੀ ਲੱਖ ਚਾਲੀ ਹਜ਼ਾਰ ਚਾਰ ਸੌ ਬਿਆਸੀ ਨਮੂਨਿਆਂ ਦੀ ਜਾਂਚ ਕੀਤੀ ਗਈ ਹੈ, ਜਿਨ੍ਹਾਂ ਚੋਂ ਇੱਕ ਲੱਖ ਚਾਰ ਹਜ਼ਾਰ ਅੱਠ ਸੌ ਛੱਤੀ ਅਸਫਲ ਰਹੇ ਨੇ। ਹਾਲਾਂਕਿ ਸਰਕਾਰ ਨੇ ਉਨੱਤੀ ਹਜ਼ਾਰ ਇੱਕ ਸੌ ਸੱਠ ਮਾਮਲਿਆਂ 'ਚ ਸਾਫ਼ ਪਾਣੀ ਯਕੀਨੀ ਬਣਾਉਣ ਲਈ ਕਾਰਵਾਈ ਕੀਤੀ ਹੈ। ਨੜਿਨਵੇਂ ਪੁਆਇੰਟ ਛੇ ਸੱਤ ਸਕੂਲਾਂ ਦੇ ਵਿੱਚ ਟੂਟੀ ਪਾਣੀ ਦੀ ਸਪਲਾਈ ਵੀ ਸਥਾਪਿਤ ਕੀਤੀ ਗਈ ਹੈ।
ਜਲ ਮੰਤਰਾਲੇ ਦੀ ਰਿਪੋਰਟ ਦੇ ਮੁਤਾਬਕ ਸੂਬੇ ਦੇ ਵਿੱਚ ਬਾਈ ਹਜ਼ਾਰ ਤਿੰਨ ਸੌ ਉਨਾਨਵੇਂ ਸਕੂਲ ਨੇ, ਜਿਨ੍ਹਾਂ ਚੋਂ ਬਾਈ ਹਜ਼ਾਰ ਤਿੰਨ ਸੌ ਪੰਦਰਾਂ 'ਚ ਟੂਟੀ ਪਾਣੀ ਦੀ ਸਪਲਾਈ ਸਥਾਪਿਤ ਕੀਤੀ ਗਈ ਹੈ। ਇਸੇ ਤਰ੍ਹਾਂ ਨੜਿਨਵੇਂ ਪੁਆਇੰਟ ਛੇ ਸੱਤ ਫੀਸਦ ਸਕੂਲ ਕਵਰ ਕੀਤੇ ਗਏ ਨੇ ਤੇ ਬਾਕੀ ਸਕੂਲ ਜਲਦੀ ਹੀ ਕਵਰ ਕੀਤੇ ਜਾਣਗੇ। ਵਿਸ਼ਵ ਸਿਹਤ ਸੰਗਠਨ ਦਾ ਅੰਦਾਜ਼ਾ ਹੈ ਕਿ ਭਾਰਤ ਦੇ ਸਾਰੇ ਘਰਾਂ ਤੱਕ ਸੁਰੱਖਿਅਤ ਪੀਣ ਵਾਲੇ ਪਾਣੀ ਦੀ ਪਹੁੰਚ ਨੂੰ ਯਕੀਨੀ ਬਣਾਉਣ ਨਾਲ ਦਸਤ ਅਤੇ ਹੋਰ ਬਿਮਾਰੀਆਂ ਤੋਂ ਹੋਣ ਵਾਲੀਆਂ ਲਗਭਗ ਚਾਰ ਲੱਖ ਮੌਤਾਂ ਨੂੰ ਰੋਕਿਆ ਜਾ ਸਕਦਾ ਹੈ।
ਔਰ ਵਿਸ਼ਾ ਧਿਆਨ ਮੰਗਦਾ ਹੈ। ਪਹਿਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੁਰਮੀਤ ਸਿੰਘ ਗੱਲ ਕਰ ਰਿਹਾ ਜੀ, ਬਲਟੋਆ ਪਿੰਡ ਤੋਂ।
ਜੀ, ਕੀ ਹਾਲਾਤ ਹੈ ਤੁਹਾਡੇ ਇਲਾਕੇ ਦੇ?
ਦੇਖੋ, ਅੱਜ ਕੱਲ੍ਹ ਜੇਕਰ ਗੱਲ ਪਿੰਡਾਂ ਦੀ ਕਰ ਲਈਏ ਤੇ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਵਰਗੇ ਹਾਲਾਤ ਜਿਹੜੇ ਆ ਉਹ ਬਣਦੇ ਜਾਂਦੇ ਆ, ਕਿਉਂਕਿ ਪਿੰਡਾਂ ਦੇ ਵਿੱਚ ਵੀ ਜਿਹੜਾ ਪਾਣੀ ਆ ਉਹ ਬੇਹੱਦ ਜ਼ਹਿਰੀਲਾ ਜਿਹੜਾ ਹੋ ਚੁੱਕਿਆ।
ਹੂੰ ਹੂੰ
ਇਹਦੇ ਕਾਰਨ ਕਈ ਆ। ਪਹਿਲਾਂ ਦੇਖੋ, ਆਪਾਂ ਪਿੰਡਾਂ ਦੇ ਵਿੱਚ ਤੁਰੇ ਜਾਣਾ, ਖੇਤਾਂ ਦੇ ਵਿੱਚ ਜਾਣਾ, ਕੋਈ ਮੋਟਰ ਚੱਲਦੀ ਹੋਣੀ ਤਾਂ ਉੱਥੋਂ ਪਾਣੀ ਜਿਹੜਾ ਆਪਾਂ ਪੀ ਲੈਣਾ।
ਹੂੰ
ਪਰ ਅੱਜ ਕੱਲ੍ਹ ਅਸੀਂ ਕਿਤੇ ਨਾ ਕਿਤੇ ਆਪ ਖੁਦ ਜਿਹੜੇ ਇਸ ਚੀਜ਼ ਦੇ ਜ਼ਿੰਮੇਵਾਰ ਆ, ਕਿਉਂਕਿ ਜ਼ਿਆਦਾਤਰ ਵੇਖਿਆ ਜਾਵੇ ਤਾਂ ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਕਈ ਛੋਟੀਆਂ-ਮੋਟੀਆਂ ਇੰਡਸਟਰੀਆਂ ਨੇ, ਚਾਹੇ ਉਹ ਸ਼ਰਾਬ ਡਿਸਟਲਰੀ ਹੈ ਜਾਂ ਫਿਰ ਜਿਹੜੀਆਂ ਗੰਨੇ ਦੀਆਂ ਮਿੱਲਾਂ ਨੇ, ਇਹਦੇ ਕਰਕੇ ਜਿਹੜਾ ਨਾ ਥੋੜ੍ਹਾ ਪਾਣੀ ਜਿਹੜਾ ਉਹ ਦੂਸ਼ਿਤ ਹੋ ਗਿਆ। ਕਾਰਨ ਕੀ ਆ ਕਿ ਇਹੀ ਪਾਣੀ ਜਿਹੜਾ ਉਹ ਸਾਡੇ ਜਿਹੜੇ ਸੂਇਆਂ ਦੇ ਵਿੱਚ ਡਿੱਗਦਾ, ਔਰ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਮਿੱਟੀ ਦੇ ਵਿੱਚ ਇਹ ਪਾਣੀ ਲਗਾਤਾਰ ਜੀਰਦਾ ਜਾ ਰਿਹਾ, ਜਿਹਦੇ ਕਰਕੇ ਯੂਰੇਨੀਅਮ ਧਰਤੀ ਦੇ ਹੇਠਾਂ ਜਿਹੜਾ ਉਹ ਵੱਧ ਤੋਂ ਵੱਧ ਜਿਹੜੇ ਆ ਉਹ ਇਸ ਵਕਤ ਪੜ ਚੁੱਕਿਆ। ਚਾਹੇ ਪਹਿਲਾਂ ਪਾਣੀ ਹੁੰਦਾ ਸੀ ਨਲਕਿਆਂ ਦਾ, ਸਾਫ਼ ਸੁਥਰਾ ਪਾਣੀ ਹੁੰਦਾ ਸੀ, ਉੱਪਰ ਬੋਰ ਹੁੰਦਾ ਸੀ, ਤਾਂ ਅੱਜ ਕੱਲ੍ਹ ਤਾਂ ਹਾਲਾਤ ਇਹ ਬਣ ਗਏ ਵੀ ਤੁਸੀਂ ਦੋ ਸੌ ਫੁੱਟ ਤੱਕ ਬੋਰ ਕਰਾਓ ਤਾਂ ਉਹ ਵੀ ਪਾਣੀ ਜਿਹੜਾ ਪੀਣ ਯੋਗ ਨਹੀਂ ਨਿਕਲਦਾ, ਕਾਲਾ ਜਿਵੇਂ ਖਾਰਾ ਜਿਹਾ ਪਾਣੀ ਹੁੰਦਾ ਨਾ, ਉਸ ਤਰ੍ਹਾਂ ਦਾ ਮਹਿਸੂਸ ਹੁੰਦਾ।
ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕਈ ਵਾਰ ਜਿਹੜੇ ਆ ਹੁਣ ਕਈ ਪਿੰਡ ਤਾਂ ਸਾਡੇ ਐਸੇ ਨੇ ਜਿੱਥੇ ਇਹ ਸਰਕਾਰਾਂ ਵੱਲੋਂ ਆਰ ਓ ਲੱਗਣੇ ਸ਼ੁਰੂ ਹੋ ਗਏ ਨੇ। ਜਿਵੇਂ ਪਿੰਡਾਂ ਦੇ ਵਿੱਚ ਕਈ ਸਾਡੇ ਪਿੰਡ ਨੇ ਜੌਂਦੇ ਕਲਾਂ, ਹੋਰ ਜਿਹੜੇ ਨਾਲ ਲਾਗੇ ਲੱਗਦੇ ਪਿੰਡ ਨੇ, ਉੱਥੇ ਸਰਕਾਰੀ ਥਾਵਾਂ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਨੇ, ਉੱਥੇ ਫਿਲਟਰ ਲੱਗੇ ਹੋਏ ਵੱਡੇ ਵੱਡੇ, ਦਸ ਦਸ ਬਾਰਾਂ ਬਾਰਾਂ ਹਜ਼ਾਰ ਲੀਟਰ ਦੀਆਂ ਟੈਂਕੀਆਂ ਜਿਹੜੀਆਂ ਉਹ ਫਿਲਟਰਾਂ ਰਾਹੀਂ ਭਰ ਕੇ ਫਿਰ ਜਿਹੜਾ ਅੱਧੇ ਤੋਂ ਬਾਅਦ ਪਿੰਡ ਨੇ ਉੱਥੋਂ ਪਾਣੀ ਲੈ ਕੇ ਆਉਂਦੇ ਨੇ ਪੀਣ ਵਾਸਤੇ।
ਹੂੰ
ਇਹਦੇ ਵਾਸਤੇ ਜਿਹੜੀ ਹੈ ਕਿਤੇ ਨਾ ਕਿਤੇ ਇਹ ਨਹੀਂ ਵੀ ਇਕੱਲੀਆਂ ਇਹ ਫੈਕਟਰੀਆਂ ਜ਼ਿੰਮੇਵਾਰ ਆ, ਅਸੀਂ ਆਪਣੇ ਖੇਤਾਂ ਦੇ ਵਿੱਚ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਯੂਰੀਆ ਯੂਜ਼ ਕਰਦੇ ਹਾਂ, ਵਰਤੋਂ ਉਹਦੀ ਕਰਦੇ ਹਾਂ ਕਿ ਚਾਹੇ ਉਹ ਕੋਈ ਫਸਲ ਹੋਵੇ ਉਹਨੂੰ ਵੱਧ ਪੈਦਾਵਾਰ ਦੇ ਲਾਲਚ ਨੂੰ ਵੱਧ ਤੋਂ ਵੱਧ ਯੂਰੀਆ ਜਿਹੜਾ ਵਰਤਿਆ ਜਾਂਦਾ। ਔਰ ਹਾਲਾਤ ਇਹ ਬਣ ਗਏ ਆ ਵੀ ਇੱਕ ਇੱਕ ਫੁੱਟ ਤੱਕ ਜਿਹੜੀ ਆ ਯੂਰੀਆ ਦੀ ਪਰਤ ਜਿਹੜੀ ਧਰਤੀ ਦੇ ਉੱਪਰ ਜਿਹੜੀ ਹੈ ਥੱਲੇ ਉਹ ਬਣ ਚੁੱਕੀ ਹੈ। ਔਰ ਜਿਹੜਾ ਜਦੋਂ ਪਾਣੀ ਨੂੰ ਦਿੰਦੇ ਆ ਤੇ ਰਿਸਦਾ, ਤੇ ਪਾਣੀ ਜਿਹੜਾ ਰਿਸ ਕੇ ਜ਼ਮੀਨ 'ਚ ਜਾਣਾ, ਜ਼ਮੀਨ 'ਚੋਂ ਪਾਣੀ ਪੀਣ ਯੋਗ ਨਿਕਲਣਾ। ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਇਹ ਜਿਹੜਾ ਹਾਲਾਤ ਇਹ ਆ ਕਿ ਅਸੀਂ ਕੀ ਕਰਦੇ ਆ, ਯੂਰੀਆ ਦੇ ਉੱਪਰ ਯੂਰੀਆ ਪਾਈ ਜਾਂਦੇ ਆ। ਹਾਲਾਂਕਿ ਸਰਕਾਰ ਕਹਿੰਦੀ ਜੇਕਰ ਡੂੰਘਾ ਹਲ ਫੇਰ ਕੇ ਜ਼ਮੀਨ ਨੂੰ ਜਿਹੜਾ ਉਹ ਉਹਦੇ ਵਿੱਚ ਕੋਈ ਝੋਨਾ ਜਾਂ ਕਣਕ ਬੀਜੀ ਜਾਵੇ ਤਾਂ ਸ਼ਾਇਦ ਸਾਨੂੰ ਤਿੰਨ ਸਾਲ ਲਗਾਤਾਰ ਜਿਹੜੀ ਆ ਉਹ ਯੂਰੀਆ ਪਾਉਣ ਦੀ ਲੋੜ ਨਹੀਂ, ਇੰਨੀ ਮਾਤਰਾ ਸਾਡੀ ਮਿੱਟੀ ਦੇ ਵਿੱਚ ਯੂਰੀਆ ਦੀ ਹੈਗੀ ਆ। ਪਰ ਫਿਰ ਵੀ ਅਸੀਂ ਲਗਾਤਾਰ ਉੱਪਰ ਜਿਹੜੀ ਆ ਉਹ ਪਾਉਣੇ ਆ, ਜ਼ਹਿਰੀਲੀਆਂ ਖਾਦਾਂ ਦਾ ਛਿੜਕਾਅ, ਯੂਰੀਆ ਹੋ ਗਿਆ, ਸਭ ਤੋਂ ਵੱਧ ਮਾਰ ਯੂਰੀਆ ਦੀ ਪੈਂਦੀ ਹੈ।
ਹੂੰ
ਇਸ ਕਰਕੇ ਸ਼ਹਿਰਾਂ ਦੇ ਨਾਲ ਹੁਣ ਕੋਈ ਫਰਕ ਨਹੀਂ ਰਹਿ ਗਿਆ ਪਿੰਡਾਂ ਦੇ ਪਾਣੀ ਦਾ ਵੀ। ਕੋਈ ਕੋਈ ਪਿੰਡ ਹੀ ਆ ਜਿੱਥੇ ਬਚਾਅ, ਨਹੀਂ ਤਾਂ ਸਾਰੇ ਪਿੰਡਾਂ ਦੇ ਹਾਲਾਤ ਜਿਹੜੇ ਆ ਬੇਹੱਦ ਮਾੜੇ ਹੋਏ ਆ।
ਜੀ, ਬਿਲਕੁਲ, ਸ਼ੁਕਰੀਆ ਸਮਾਂ ਕੱਢਿਆ ਤੇ ਤੁਸੀਂ ਆਪਣੇ ਹਾਲਾਤ ਇਲਾਕੇ ਦੇ ਦੱਸੇ ਹੈ ਕਿ ਕਿਵੇਂ ਜਿਹੜਾ ਹੈ ਲੋਕਾਂ ਨੂੰ ਦੋ ਚਾਰ ਹੋਣਾ ਪੈ ਰਿਹਾ ਹੈ ਔਰ ਉੱਥੇ ਫਿਲਟਰ ਜਿਹੜੇ ਹੈ ਉਹ ਇੰਪੋਜ਼ ਕੀਤੇ ਗਏ ਹੈ, ਜਿੱਥੇ ਪਾਣੀ ਸਟੋਰ ਕਰਕੇ ਲੋਕਾਂ ਨੂੰ ਘਰਾਂ ਤੱਕ ਪਹੁੰਚਾਉਣਾ ਪੈ ਰਿਹਾ ਹੈ। ਔਰ ਗੱਲ ਦਰੁਸਤ ਹੈ ਕਿ ਉਹ ਧਰਤੀ ਜਿੱਥੋਂ ਲੋਕ ਵਗਦੇ ਨਦੀਆਂ ਚੋਂ, ਦਰਿਆਵਾਂ ਚੋਂ ਜਿਹੜਾ ਹੈ ਉਹ ਪਾਣੀ ਪੀ ਲੈਂਦੇ ਸੀ, ਖਾਲਿਆਂ ਚੋਂ ਪਾਣੀ ਪੀ ਲੈਂਦੇ ਸੀਗੇ, ਅੱਜ ਧਰਤੀ ਦੇ ਵਿੱਚੋਂ ਸਿੱਧਾ ਕੱਢਿਆ ਪਾਣੀ ਵੀ ਲੋਕ ਪੀਣ ਤੋਂ ਸੰਕੋਚ ਕਰ ਰਹੇ ਆ, ਕਿਉਂਕਿ ਉਹ ਪਾਣੀ ਪੀਣ ਵਾਲਾ ਨਹੀਂ, ਕਿਉਂਕਿ ਉਸ ਪਾਣੀ ਦੇ ਵਿੱਚ ਜਿਹੜੇ ਪੌਸ਼ਟਿਕ ਤੱਤ ਸੀ ਉਹ ਮਰ ਕੇ ਉਹਦੇ ਵਿੱਚ ਨਿਰੀਆਂ ਪੂਰੀਆਂ ਜਿਹੜੀਆਂ ਬਿਮਾਰੀਆਂ ਨੇ ਦਸਤਕ ਦੇ ਦਿੱਤੀ ਹੈ, ਜਿਹੜੀਆਂ ਕਿ ਸਾਡੇ ਲਈ ਮੁਸੀਬਤਾਂ ਬਣ ਰਹੀਆਂ ਨੇ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜ ਚੁੱਕੇ ਜੀ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ ਜੀ, ਮੈਂ ਕਰਮਜੀਤ ਸਿੰਘ ਫਗਵਾੜੇ ਤੋਂ ਬੋਲਦਾ।
ਜੀ।
ਅੱਛਾ ਸਰ ਜੀ, ਜਿੱਦਾਂ ਤੁਸੀਂ ਪਾਣੀਆਂ ਦਾ ਮੁੱਦਾ ਉਠਾਇਆ ਆ ਤੇ ਠੀਕ ਆ, ਤੁਹਾਡਾ ਸਾਰਾ ਪ੍ਰੋਗਰਾਮ ਸੁਣੀਦਾ, ਬਹੁਤ ਵਧੀਆ ਹੁੰਦਾ ਤੇ ਬਹੁਤ ਵਧੀਆ ਤੁਸੀਂ ਮੁੱਦੇ ਉਠਾਉਂਦੇ ਹੋ। ਤੇ ਪਰ ਸਰ ਇਹਦੇ ਵਿੱਚ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਸਰ, ਜਿੱਦਾਂ ਹੈ ਨਾ ਅਪਰਾਧ ਇੱਕਦਮ ਵੱਧ ਰਿਹਾ ਆ, ਅਪਰਾਧ ਦੀ ਸਪੀਡ ਜਿੰਨੀ ਸਪੀਡ ਨਾਲ ਵੱਧ ਰਹੀ ਹੈ, ਉਨੀ ਸਪੀਡ ਨਾਲ ਸਾਡਾ ਜਸਟਿਸ ਵੀ ਹੋਣਾ ਚਾਹੀਦਾ, ਉਨੀ ਸਪੀਡ ਨਾਲ ਸਾਡੀਆਂ ਮੈਡੀਕਲ ਸਾਇੰਸ ਜਿਹੜੀਆਂ ਨਾ ਤਨਦੇਹੀ ਨਾਲ ਮੈਡੀਕਲ ਰਿਪੋਰਟਾਂ ਦਿੰਦੀਆਂ।
ਹੂੰ ਜੀ
ਸਾਡੇ ਦੇਸ਼ ਦੇ ਜੱਜਾਂ ਨੂੰ ਉਹਨਾਂ ਨੂੰ ਮਾਨਤਾ ਦੇਣੀ ਚਾਹੀਦੀ, ਐਗਜ਼ੀਬਿਟ ਲਾਉਣੇ ਚਾਹੀਦੇ ਆ। ਉਹ ਦਸ ਦਸ ਸਾਲ ਤੱਕ ਪਈਆਂ ਰਹਿੰਦੀਆਂ ਰਿਪੋਰਟਾਂ, ਉਹ ਕੇਸ ਲੰਮੇ ਖਿੱਚਦੇ ਰਹਿੰਦੇ ਆ।
ਜੀ ਜੀ। ਚਲੋ, ਤੁਹਾਡਾ ਕਹਿਣ ਤੋਂ ਭਾਵ ਹੈ ਵੀ ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਤੇਜ਼ੀ ਆਉਣੀ ਚਾਹੀਦੀ ਹੈ। ਬਹਰਹਾਲ ਤੁਹਾਡਾ ਕਰਮਜੀਤ ਜੀ ਸ਼ੁਕਰੀਆ। ਅਗਲੇ ਕਾਲਰ ਦੀ ਉਡੀਕ ਹੈ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ, ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਸਤਿ ਸ਼੍ਰੀ ਅਕਾਲ, ਮੈਂ ਫਤਿਹਗੜ੍ਹ ਸਾਹਿਬ ਤੋਂ ਗੁਰਮੀਤ ਸਿੰਘ ਗੱਲ ਕਰਦਾ ਜੀ।
ਜੀ ਗੁਰਮੀਤ ਜੀ।
ਅੱਜ ਅੱਜ ਜਿੱਦਾਂ ਕਿ ਤੁਸੀਂ ਮੁੱਦਾ ਚੁੱਕਿਆ ਕਿ ਪਾਣੀ ਜਿਹੜਾ ਉਹ ਬਿਲਕੁਲ ਹੀ ਧਰਤੀ ਦਾ ਹੇਠਲਾ ਪਾਣੀ ਬਿਲਕੁਲ ਖਰਾਬ ਹੋ ਗਿਆ ਹੈ, ਬੜੀ ਅਹਿਮ ਗੱਲ ਹੈ ਜੀ।
ਹੂੰ
ਪਾਣੀ ਹਰ ਇੱਕ ਜੀਵ ਦੀ ਲੋੜ ਹੈ, ਭਾਵੇਂ ਉਹ ਇਨਸਾਨ ਹੋਵੇ, ਭਾਵੇਂ ਪੰਛੀ ਹੋਣ, ਜਾਨਵਰ ਹੋਣ, ਪਾਣੀ ਜ਼ਰੂਰਤ ਹੈ।
ਹੂੰ ਹੂੰ
ਜਿਸ ਤਰੀਕੇ ਦੇ ਨਾਲ, ਜਿਸ ਤੇਜ਼ੀ ਦੇ ਨਾਲ ਪੰਜਾਬ ਦਾ ਪਾਣੀ ਪ੍ਰਦੂਸ਼ਿਤ ਹੋ ਰਿਹਾ, ਗੰਭੀਰ ਚਿੰਤਾ ਦਾ ਵਿਸ਼ਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਤੇ ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈ। ਤੁਸੀਂ ਦੇਖਦੇ ਹੋ, ਜੇਕਰ ਸਾਡੇ ਇਲਾਕੇ ਦੀ ਗੱਲ ਕਰੀਏ, ਮੈਂ ਆਪਣੇ ਆਲੇ ਦੁਆਲੇ ਦੇ ਇਲਾਕੇ ਦੀ ਗੱਲ ਕਰਾਂ, ਤੇ ਹਰ ਸਾਲ ਜਿਹੜਾ ਪਾਣੀ ਆ ਉਹ ਥੱਲੇ ਲੈਵਲ ਤੇ ਜਾਂਦਾ। ਤੇ ਹਰ ਸਾਲ ਜੇਕਰ ਉਦਾਹਰਨ ਦੇ ਤੌਰ ਤੇ ਆ ਕਿਸੇ ਨੇ ਦੋ ਸੌ ਫੁੱਟ ਤੇ ਬੋਰ ਕੀਤਾ, ਤਾਂ ਅਗਲੇ ਸਾਲ ਉਹਨੂੰ ਵੀਹ ਤੀਹ ਫੁੱਟ ਜਾਂ ਪੰਦਰਾਂ ਫੁੱਟ ਤਾਂ ਉਹਨੂੰ ਘੱਟੋ ਘੱਟ ਹੋਰ ਅੱਗੇ ਵਧਾਉਣਾ ਪੈਂਦਾ। ਆ ਜਿਸ ਤਰੀਕੇ ਨਾਲ ਰਿਪੋਰਟਾਂ ਸਾਹਮਣੇ ਆਈਆਂ ਨੇ ਆਪਣੇ ਆਪ ਦੇ ਵਿੱਚ ਹੈ, ਮੇਰਾ ਮੰਨਣਾ ਕਿ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦੇ ਅੰਦਰ ਜਿਹੜੇ ਸਿਸਟਮ ਲੱਗਣੇ ਚਾਹੀਦੇ ਨੇ ਉਹ ਨਹੀਂ ਲੱਗੇ ਹੋਏ।
ਹੂੰ
ਫੈਕਟਰੀਆਂ ਵਾਲੇ ਆਪਣੇ ਜਿਹੜਾ ਇੰਡਸਟਰੀ ਦਾ ਗੰਦਾ ਪਾਣੀ ਚੋਰ ਮੋਰੀ ਰਾਹੀਂ ਟੈਂਕਰਾਂ ਨੂੰ ਰਾਤ ਨੂੰ ਕੱਢ ਕੇ ਉਹ ਧਰਤੀ ਦੇ ਵਿੱਚ ਕਿਤੇ ਸਿੱਟਦੇ ਨੇ, ਫਿਰ ਉਹੀ ਪਾਣੀ ਜਿਹੜਾ ਦੁਬਾਰਾ ਧਰਤੀ ਦੇ ਵਿੱਚ ਮਿਲ ਕੇ ਸਾਡੇ ਪੀਣ ਵਾਲੇ ਪਾਣੀ ਨੂੰ ਪ੍ਰਦੂਸ਼ਿਤ ਕਰਦਾ। ਇੱਕ ਤਾਂ ਮੇਨ ਕਾਰਨ ਇਹ ਹੈ ਜੀ।
ਜੀ।
ਦੂਜਾ ਵੱਡਾ ਕਾਰਨ ਹੈ ਕਿ ਆਰ ਓ ਪਲਾਂਟ ਨੇ ਜਿਹੜੇ ਉਹ ਇੱਕ ਵਾਰ ਤਾਂ ਲਗਾ ਦਿੱਤੇ ਜਾਂਦੇ ਨੇ, ਮੁੜ ਕੇ ਜਿਹੜਾ ਸੰਬੰਧਿਤ ਮਹਿਕਮਾ ਉਹਨਾਂ ਦੀ ਕੋਈ ਸਰਵਿਸ ਨਹੀਂ ਕਰਦਾ, ਉਹਨਾਂ ਦੀ ਕੋਈ ਦੇਖਭਾਲ ਨਹੀਂ ਕਰਦਾ। ਉਹਨਾਂ ਦਾ ਜਿਹੜਾ ਟੀ ਡੀ ਐਸ ਜਿਹਨੂੰ ਕਹਿੰਦੇ ਨੇ ਆਮ ਭਾਸ਼ਾ ਦੇ ਵਿੱਚ, ਉਹ ਵੱਧਦਾ ਜਾਂਦਾ ਜਾਂ ਘਟਦਾ ਜਾਂਦਾ, ਕੋਈ ਨਹੀਂ ਦੇਖਦਾ ਹੈਗਾ, ਤੇ ਲੋਕਾਂ ਨੂੰ ਉਹ ਵੀ ਪਰੇਸ਼ਾਨ ਕਰਦੇ ਨੇ ਤੇ ਉਹ ਵੀ ਬਿਮਾਰੀਆਂ ਦਾ ਕਾਰਨ ਬਣਦੇ ਨੇ।
ਹੂੰ ਜੀ।
ਮੇਰੇ ਮੁਤਾਬਕ ਕਿ ਜਿਹੜੀ ਸਰਕਾਰ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਹੈ ਵੀ ਜਿਹਦੇ ਤਹਿਤ ਸਜ਼ਾ ਹੋਣੀ ਚਾਹੀਦੀ ਹੈ, ਜੇ ਕੋਈ ਸਾਡੇ ਪਾਣੀ ਨੂੰ ਖਰਾਬ ਕਰਦਾ, ਪ੍ਰਦੂਸ਼ਿਤ ਕਰਦਾ, ਸਖਤ ਸਜ਼ਾ ਹੋਵੇ, ਤੇ ਦੂਜੇ ਪਾਸੇ ਲੋਕਾਂ ਨੂੰ ਵੀ ਜਿਹੜੇ ਅਵੇਅਰ ਹੋਣਾ ਚਾਹੀਦਾ।
ਪਰ ਗੁਰਮੇਲ ਜੀ, ਬਹੁਤ ਜਗ੍ਹਾ ਲੋਕਾਂ ਨੇ ਧਰਨੇ ਲਾਏ, ਜਥੇਬੰਦੀਆਂ ਨੇ ਇਕੱਠ ਕੀਤੇ ਫੈਕਟਰੀ ਮਾਲਕਾਂ ਦੇ ਖਿਲਾਫ ਕਿ ਉੱਥੇ ਪ੍ਰੋਸੈਸਡ ਪਲਾਂਟ ਜਿਹੜੇ ਆ ਉਹ ਨਹੀਂ ਲੱਗੇ ਹੋਏ, ਪਰ ਅਕਸਰ ਦੇਖਣ ਨੂੰ ਇਹ ਮਿਲਦਾ ਹੈ ਕਿ ਗੱਲ ਦਬ ਦੁਬ ਕੇ ਰਹਿ ਜਾਂਦੀ ਹੈ।
ਜੀ ਬਿਲਕੁਲ, ਤੁਸੀਂ ਤਾਂ ਦੇਖੋ ਸੀਨੀਅਰ ਪੱਤਰਕਾਰ ਹੋ, ਤੁਹਾਨੂੰ ਤਾਂ ਸਾਰੀ ਗੱਲ ਪਤਾ ਕਿ ਜਿਹੜੇ ਆਮ ਲੋਕ ਨੇ ਉਹਨਾਂ ਦੀ ਕੋਈ ਅਪਰੋਚ ਨਹੀਂ ਹੁੰਦੀ, ਉਹ ਵਿਚਾਰੇ ਧਰਨੇ ਲਾ ਸਕਦੇ ਨੇ ਜਾਂ ਬੋਲ ਸਕਦੇ ਨੇ।
ਹੂੰ
ਹੁਣ ਜਿਹਨੇ ਅਰਬਾਂ ਰੁਪਏ ਲਾ ਕੇ ਫੈਕਟਰੀ ਲਾਈ ਆ, ਉਹਦਾ ਸਰਕਾਰ 'ਚ ਤਾਂ ਕੋਈ ਨਾ ਕੋਈ ਬੰਦਾ ਬੈਠਾ ਹੀ ਹੋਊ, ਉਹਦਾ ਅਫਸਰ ਵੀ ਕੋਈ ਦੋਸਤ ਹੋਊ, ਉਹਦੇ ਤੇ ਕੀ ਕਾਰਵਾਈ ਹੋਣੀ ਆ? ਉਹ ਤਾਂ ਆਪਣੀਆਂ ਫਾਈਲਾਂ।
ਪਰ ਫਰਕ ਪੈ ਜਾਂਦਾ ਉਦੋਂ ਜਦੋਂ ਲੋਕ ਲੰਬੇ ਸਮੇਂ ਲਈ ਲਾਮਬੰਦ ਹੋ ਜਾਂਦੇ ਆ।
ਜੀ ਬਿਲਕੁਲ, ਜੇ ਲੰਬਾ ਸੰਘਰਸ਼ ਚੱਲੇ, ਲੋਕ ਆਪਣੀ ਜਿਹੜੀ ਤਾਕਤ ਦਿਖਾਉਣ, ਕਿਸੇ ਵੀ ਤਰੀਕੇ ਦੇ ਨਾਲ ਪਿੱਛੇ ਨਾ ਹਟਣ, ਫੇਰ ਭਾਵੇਂ ਕੋਈ ਵੀ ਅਪਰੋਚ ਹੋਵੇ, ਸਾਰੀ ਉਹ ਢਹਿ ਢੇਰੀ ਹੋ ਜਾਂਦੀ ਆ। ਪਰ ਲੋਕਾਂ ਦੀ ਦੇਖੋ ਸਮਾਂ ਘੱਟ ਆ, ਹਰ ਬੰਦਾ ਆਪਣਾ ਕਮਾ ਕੇ ਖਾਂਦਾ ਵਾ, ਤੇ ਜਿਹੜੇ ਵੱਡੇ ਘਰ ਵਾਲੇ ਨੇ ਉਹ ਤਾਂ ਆਪਣੇ ਮਹਿੰਗੀਆਂ ਮਸ਼ੀਨਾਂ ਲਾ ਲੈਂਦੇ ਨੇ, ਆਰ ਓ ਲਾ ਲੈਂਦੇ ਨੇ ਜਾਂ ਕੋਈ ਹੋਰ ਬਹੁਤ ਸਿਸਟਮ ਆ ਗਿਆ, ਕੋਈ ਕਹਿੰਦਾ ਜਰਮਨ ਤੋਂ ਆ ਗਿਆ, ਕੋਈ ਕਹਿੰਦਾ ਕੈਨੇਡਾ ਤੋਂ ਆ ਗਈ ਮਸ਼ੀਨ, ਉਹ ਤਾਂ ਆਪਣਾ ਨਹਾਉਣ ਵਾਲਾ ਪਾਣੀ ਵੀ ਸਾਫ਼ ਕਰ ਲੈਂਦੇ ਨੇ ਪੰਜਾਬੀ ਭਾਸ਼ਾ 'ਚ ਕਹੀਏ, ਪਰ ਗਰੀਬ ਲੋਕਾਂ ਦਾ ਪੀਣ ਵਾਲਾ ਪਾਣੀ ਨਹੀਂ ਸਾਫ਼ ਹੁੰਦਾ। ਇਹ ਬੜੀ ਤਰਾਸਦੀ ਹੈ ਸਾਡੇ ਪੰਜਾਬ ਦੀ, ਇਹ ਤੇ ਚਿੰਤਾ ਦੀ ਲੋੜ ਹੈ।
ਜੀ ਸ਼ੁਕਰੀਆ ਗੁਰਮੇਲ ਜੀ, ਤੁਸੀਂ ਸਮਾਂ ਕੱਢਿਆ ਤੇ ਤਫਸੀਲ ਨਾਲ ਗੱਲਬਾਤ ਕੀਤੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ, ਸਵਾਗਤ ਹੈ ਜੀ। ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੌਣ ਗੱਲ ਕਰ ਰਹੇ ਹੋ ਜੀ? ਆਵਾਜ਼ ਆ ਰਹੀ ਹੈ ਮੇਰੀ?
ਹੈਲੋ, ਹਾਂਜੀ,
ਹਾਂਜੀ, ਕਿੱਥੋਂ ਬੋਲ ਰਹੇ ਹੋ,
ਮੈਂ ਮਾਨਸਾ ਤੋਂ ਬੋਲਦਾ ਜੀ, ਹਰਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਹਰਪ੍ਰੀਤ ਜੀ?
ਮੈਂ ਮਾ ਜਿਹੜਾ ਪਾਣੀ ਦਾ ਅੱਜ ਤੁਸੀਂ ਮੁੱਦਾ ਚੱਕਿਆ, ਬਹੁਤ ਚੰਗਾ ਇਹ ਇਹ ਸਵਾਲ ਹੈ ਜੀ। ਪਰ ਸਾਡਾ ਜਿਹੜੀ ਮਾਨਸਾ ਦੇ ਵਿੱਚ ਪੀਣ ਯੋਗ ਪਾਣੀ ਹੈ ਜਿਹੜਾ ਜੀ, ਉਹ ਬਹੁਤ ਹੀ ਮਾੜਾ।
ਜੀ।
ਅਤੇ ਜਿਹੜੀਆਂ ਪਹਿਲਾਂ ਸ਼ਹਿਰ ਦੇ ਵਿੱਚ ਪਾਈਪਾਂ ਪਈਆਂ ਸੀ, ਉਹ ਸੀਵਰੇਜ ਦੇ ਪਾਣੀ ਨਾਲ, ਸੀਵਰੇਜ ਦਾ ਵਿੱਚ ਪਾਣੀ ਵਿੱਚ ਰਲ ਜਾਂਦਾ ਜੀ।
ਜੀ।
ਪਾਣੀ ਜਿਹੜਾ ਪੀਣ ਵਾਲਾ ਉਹ ਕਿਸੇ ਦੇ ਘਰ ਤੱਕ ਵੀ ਚੰਗਾ ਨਹੀਂ ਪਹੁੰਚ ਰਿਹਾ ਜੀ।
ਹੂੰ
ਅਤੇ ਜਿਹੜਾ
ਜੀ।
ਹੈਲੋ,
ਹਾਂਜੀ ਹਾਂ, ਮੈਂ ਸੁਣ ਰਿਹਾ ਤੁਹਾਡੀ ਗੱਲ ਹਰਪ੍ਰੀਤ ਜੀ।
ਅਤੇ ਆਪਣਾ ਜਿਹੜਾ ਪਾਣੀ ਹੈ ਪੀਣ ਵਾਲਾ, ਇਹ ਪੀਣ ਦੇ ਯੋਗ ਨਹੀਂ। ਜਿਹੜਾ ਤੁਸੀਂ ਮੰਨ ਲਓ ਮਾਨਸਾ ਦੇ ਵਿੱਚ ਜੀ ਪਾਣੀ ਦਾ ਬਹੁਤ ਮਾੜਾ ਹਾਲ ਆ ਜੀ ਪਾਣੀ ਦਾ, ਖੋਖਰ ਰੋਡ ਦੇ ਉੱਤੇ ਜੀ।
ਹਾਂਜੀ ਹਰਪ੍ਰੀਤ ਜੀ, ਤੁਹਾਡਾ ਪਿੰਡ ਕਿਹੜਾ ਹੈ ਜਾਂ ਸ਼ਹਿਰ ਤੋਂ ਗੱਲ ਕਰ ਰਹੇ ਹੋ, ਕਿੱਥੋਂ ਗੱਲ ਕਰ ਰਹੇ ਹੋ?
ਹਰਪ੍ਰੀਤ ਜੀ।
ਤੇ ਇਹ ਜਿਹੜਾ ਅਸੀਂ ਕੁੱਖ ਰੋਡ ਤੇ ਰਹਿੰਦੇ, ਜਿਹੜਾ ਸਾਡਾ ਪਾਣੀ ਹੈ ਜੀ, ਸਾਨੂੰ ਐ ਲਾ ਲਓ ਜੀ ਦੋ ਹਜ਼ਾਰ ਛੱਬੀ ਹੋ ਗਿਆ, ਹਜੇ ਤੱਕ ਵੀ ਪੀਣ ਵਾਲਾ ਪਾਣੀ ਸਾਨੂੰ ਨਸੀਬ ਨਹੀਂ ਹੋਇਆ ਜੀ ਪੀਣ ਦੇ ਜੀ।
ਜੀ,
ਤੇ ਹੁਣ ਪਾਈਪਾਂ ਹੁਣ ਪਾਉਣੀਆਂ ਸ਼ੁਰੂ ਹੋਈਆਂ ਜੀ ਸਾਡੇ ਵਾਟਰ ਸਪਲਾਈ ਦੀਆਂ।
ਠੀਕ ਹੈ, ਠੀਕ ਹੈ ਜੀ,
ਉਹ ਸਾਨੂੰ ਦੇਖੋ ਵੀ ਜੇ ਕੋਈ ਚੰਗਾ ਪਾਣੀ ਮਿਲੂਗਾ। ਹੁਣ ਤੱਕ ਅਸੀਂ ਨਰਕ ਭਰੀ ਜ਼ਿੰਦਗੀ ਜਿਉ ਜਿਉ ਰਹੇ ਹਾਂ ਕੁੱਕ ਰੋਡ ਦੇ ਵਾਸੀ। ਤੇ ਜਿਹੜਾ ਪੀਣ ਵਾਲਾ ਪਾਣੀ ਹੈ ਸਾਡਾ ਜੀ, ਐਡਾ ਹੀ ਮਾੜਾ ਹਾਲ ਹੈ ਜੀ। ਜੇ ਕੋਈ ਚੰਗੇ ਬੰਦੇ ਨੂੰ ਚਲੋ ਹੁਣ ਜਿਹੜੇ ਸਾਡਾ।
ਠੀਕ ਹੈ ਹਰਪ੍ਰੀਤ ਜੀ, ਸ਼ੁਕਰੀਆ। ਤੁਹਾਡੀ ਆਵਾਜ਼ ਸਮਝ ਨਹੀਂ ਆ ਰਹੀ, ਬੜੀ ਦੇਰੀ ਦੇ ਨਾਲ ਆ ਰਹੀ ਹੈ, ਹੋ ਸਕਦਾ ਤੁਸੀਂ ਨਾਲ ਟੀਵੀ ਔਨ ਜਿਹੜਾ ਹੈ ਉਹ ਕੀਤਾ ਹੋਵੇਗਾ। ਸ਼ੁਕਰੀਆ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਆਵਾਜ਼ ਜਿਹੜੀ ਉਹਨਾਂ ਨੂੰ ਨਹੀਂ ਜਾ ਰਹੀ। ਬਹੁਤ ਸਾਰੀਆਂ ਦਿੱਕਤਾਂ ਨੇ, ਜਿਵੇਂ ਲੋਕਾਂ ਨੇ ਦੱਸਿਆ ਕਿ ਇਹ ਕਈ ਜਗ੍ਹਾ ਪ੍ਰੋਬਲਮ ਆਉਂਦੀ ਹੈ, ਖਾਸ ਕਰਕੇ ਸ਼ਹਿਰਾਂ ਦੇ ਵਿੱਚ ਜਿੱਥੇ ਵਾਟਰ ਸਪਲਾਈ ਜਿਹੜੇ ਕਨੈਕਸ਼ਨ ਨੇ ਉਹ ਸੀਵਰ ਦੇ ਨਾਲ ਹੋਣ ਕਰਕੇ ਉੱਥੋਂ ਜਦੋਂ ਲੀਕੇਜ ਹੁੰਦੀ ਹੈ ਤੇ ਘਰਾਂ ਦੇ ਵਿੱਚ ਗੰਦਾ ਮੈਲਾ ਪਾਣੀ ਪਹੁੰਚਦਾ ਤੇ ਉੱਥੇ ਵੀ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਜਿਹੜਾ ਹੈ ਉਹ ਸਾਹਮਣਾ ਕਰਨਾ ਪੈਂਦਾ। ਔਰ ਪਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ, ਜੇ ਜਲ ਹੈ ਤਾਂ ਕੱਲ ਹੈ। ਸੋ ਜੇਕਰ ਸਾਡਾ ਜਲ ਹੀ ਦੂਸ਼ਿਤ ਹੋ ਗਿਆ, ਇਹੀ ਪ੍ਰਦੂਸ਼ਿਤ ਹੋ ਗਿਆ ਤੇ ਜ਼ਿੰਦਗੀ ਤੁਸੀਂ ਵਧੇਰੀ ਲੰਬੇ ਨਹੀਂ ਜੀ ਸਕਦੇ। ਜਦੋਂ ਕੈਂਸਰ ਹੈਜ਼ਾ ਦਸਤ ਅਜਿਹੀਆਂ ਸਮੱਸਿਆਵਾਂ ਜਿਹੜੀਆਂ ਸ਼ੁਰੂ ਹੋ ਜਾਣ ਤੇ ਜੇ ਪੀਣਯੋਗ ਪਾਣੀ ਨਾ ਰਿਹਾ ਤੇ ਉਸ ਤੋਂ ਬਾਅਦ ਨਸਲ ਫਸਲ ਦੋਹਾਂ ਦੇ ਉੱਤੇ, ਉਹਦੇ ਭਵਿੱਖ ਦੇ ਉੱਤੇ ਬਹੁਤ ਵੱਡਾ ਖਤਰਾ ਹੋ ਜਾਂਦਾ। ਔਰ ਇਹਦੇ ਵਿੱਚ ਹਰ ਕਿਸੇ ਨੂੰ ਕੰਟਰੀਬਿਊਟ ਕਰਨਾ ਚਾਹੀਦਾ, ਉਹ ਚਾਹੇ ਕਿਸੇ ਵੀ ਪੱਧਰ ਦੇ ਉੱਤੇ ਹੋਵੇ, ਘਰ ਤੋਂ ਲੈ ਕੇ ਖੇਤ ਤੋਂ ਲੈ ਕੇ ਫੈਕਟਰੀ ਤੱਕ ਹਰ ਕੋਈ ਬੰਦਾ ਇਸ ਵੇਲੇ ਪਾਣੀ ਨੂੰ ਪਲੀਤ ਕਰਨ ਦੇ ਲਈ ਲੱਗਿਆ ਹੋਇਆ ਹੈ। ਇਹਦੇ ਵਿੱਚ ਛੋਟੇ-ਛੋਟੀਆਂ ਚੀਜ਼ਾਂ ਵੀ ਰੋਲ ਅਦਾ ਕਰਦੀਆਂ ਨੇ, ਚਾਹੇ ਉਹ ਘਰਾਂ ਦੇ ਵਿੱਚ ਯੂਜ਼ ਹੋਣ ਵਾਲਾ ਫਿਨਾਇਲ ਹੋਵੇ, ਚਾਹੇ ਉਹ ਕਾਸਟਿਕ ਪਾਊਡਰ ਹੋਣ, ਸੋਡਾ ਹੋਵੇ, ਇਹ ਸਾਰੀਆਂ ਚੀਜ਼ਾਂ ਔਰ ਜਿੰਨੇ ਅੱਜ ਕੱਲ੍ਹ ਕਲਰਫੁੱਲ ਚੀਜ਼ਾਂ ਬਣ ਰਹੀਆਂ ਨੇ, ਉਹ ਰੰਗ ਜਿਹੜੇ ਜਾ ਕੇ ਮੁੜ ਧਰਤੀ ਦੇ ਵਿੱਚ ਮਿਲਦੇ ਨੇ, ਔਰ ਜਿੰਨੇ ਰਸਾਇਣ ਔਰ ਜਿੰਨੀ ਜਿਹੜੀਆਂ ਨਦੀਨ ਨਾਸ਼ਕ ਦਵਾਈਆਂ ਜਿਹੜੀਆਂ ਨੇ, ਜਿੰਨੀਆਂ ਸਪਰੇਹਾਂ ਨੇ, ਔਰ ਉਹ ਜਿਵੇਂ ਲਗਾਤਾਰ ਪਾਣੀ ਨੂੰ ਗੰਧਲਾ ਕਰਨ ਦੇ ਲਈ ਤੇਜ਼ੀ ਦੇ ਨਾਲ ਵੱਧ ਰਹੇ ਨੇ, ਉਸ ਤੋਂ ਬਾਅਦ ਫਿਰ ਜਿਹੜੇ ਫੈਕਟਰੀਜ਼ ਨੇ ਉਹਨਾਂ ਦਾ ਗੰਦਾ ਪਾਣੀ, ਇਹ ਸਾਰਾ ਪ੍ਰਦੂਸ਼ਣ ਜਿਹੜਾ ਹੈ ਉਹ ਪਾਣੀ ਨੂੰ ਇਸ ਕਦਰ ਦੂਸ਼ਿਤ ਕਰ ਰਿਹਾ ਹੈ।
ਕਿ ਅੱਜ ਉਹ ਪੰਜਾਬ ਜਿਹੜਾ ਕਿ ਜਾਣਿਆ ਪਾਣੀ ਕਰਕੇ ਜਾਂਦਾ ਸੀ, ਪਾਣੀ ਦੀ ਬਹੁਤਾਤ ਕਰਕੇ, ਚਾਹੇ ਪਾਣੀ ਦੀ ਚਾਹੇ ਧਰਤੀ ਦੀ ਉੱਤਰਲੀ ਸਤ੍ਹਾ ਦੇ ਉੱਤੇ ਵਹਿੰਦਾ ਹੋਇਆ ਪਾਣੀ ਹੈ, ਚਾਹੇ ਜ਼ਮੀਨ ਦੋਜ਼ ਪਾਣੀ ਹੈ, ਇੱਥੋਂ ਦਾ ਜਿਹੜਾ ਨਿਰਮਲ ਪਾਣੀ ਹੈ ਉਹ ਇੱਥੋਂ ਦੀ ਇੱਕ ਖੂਬਸੂਰਤੀ ਅਤੇ ਵੱਖਰੀ ਪਛਾ ਇਹਦੀ ਵਿਲੱਖਣ ਪਛਾਣ ਸੀ ਔਰ ਇੱਥੋਂ ਦੀਆਂ ਲਹਿਲਹਾਉਂਦੀਆਂ ਫਸਲਾਂ ਉਸ ਦੀਆਂ ਜਾਮਨ ਸੀ, ਜਿਹੜਾ ਕਿ ਅੱਜ ਪ੍ਰਦੂਸ਼ਿਤ ਹੋ ਗਿਆ। ਲੋਕਾਂ ਨੂੰ ਲਿਖ ਕੇ ਲਾਉਣਾ ਪੈ ਗਿਆ ਕਿ ਇੱਥੇ ਪੀਣ ਯੋਗ ਪਾਣੀ ਨਹੀਂ। ਹੁਣ ਜਿਵੇਂ ਮਾਨਸਾ ਤੋਂ ਕੋਈ ਕਾਲਰ ਜੁੜੇ ਸੀ, ਉਹ ਦੱਸ ਰਹੇ ਸੀਗੇ ਕਿ ਉਹਨਾਂ ਦੇ ਉੱਥੇ ਜਿਹੜਾ ਹੈ ਉਹ ਪਾਣੀ ਬਿਲਕੁਲ ਵੀ ਪੀਣ ਯੋਗ ਨਹੀਂ ਹੈ ਔਰ ਸ਼ਹਿਰ ਦੇ ਵਿੱਚ ਇੱਕ ਕਾਲੋਨੀ 'ਚ ਇੱਕ ਇਲਾਕੇ 'ਚ ਰਹਿੰਦਾ ਬੰਦਾ ਇਕੱਲਾ ਜਿਹੜਾ ਕੁਝ ਕਰ ਵੀ ਨਹੀਂ ਸਕਦਾ, ਉਸ ਦੀ ਡਿਪੈਂਡੈਂਸੀ ਜਿਹੜੀ ਹੈ ਉਸ ਸਰਕਾਰੀ ਟੂਟੀ ਤੋਂ ਹੈ ਤੇ ਉਹਦੇ ਵਿੱਚ ਪਾਣੀ ਗੰਦਾ ਮਿਕਸ ਹੋ ਕੇ ਆ ਰਿਹਾ ਤੇ ਲੋਕ ਕਰਨ ਤਾਂ ਕੀ ਕਰਨ। ਪਰ ਗੱਲ ਇਹ ਹੈ ਕਿ ਅਸੀਂ ਜਿੱਥੇ ਆਪਣੀਆਂ ਇਹਨਾਂ ਛੋਟੀਆਂ-ਛੋਟੀਆਂ ਆਦਤਾਂ ਨੂੰ ਜੇਕਰ ਬਦਲ ਲੈਂਦੇ ਹਾਂ, ਉਹਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਫਰਕ ਜਿਹੜੇ ਹੈ ਉਹ ਪੈ ਸਕਦੇ ਆ। ਸਾਨੂੰ ਅਜਿਹੇ ਪੋਸਟਰ ਪੇਸਟ ਨਹੀਂ ਕਰਨੇ ਪੈਣਗੇ ਕਿ ਪਾਣੀ ਪੀਣ ਯੋਗ ਨਹੀਂ ਹੈ। ਹਲੇ ਤਾਂ ਸਿਰਫ ਅਸੀਂ ਇਹੀ ਕਹਿ ਰਹੇ ਹਾਂ ਕਿ ਪਾਣੀ ਪੀਣ ਯੋਗ ਨਹੀਂ ਹੈ, ਤੇ ਕਿਤੇ ਉਹ ਦਿਨ ਨਾ ਦੇਖਣੇ ਪੈਣ ਜਦੋਂ ਸਾਨੂੰ ਇਹ ਲਿਖਣਾ ਪਵੇ ਕਿ ਇੱਥੇ ਪਾਣੀ ਮੁੱਕ ਗਿਆ ਹੈ ਤੇ ਇੱਥੇ ਪਾਣੀ ਹੀ ਨਹੀਂ ਹੈ, ਇਹ ਪਿੰਡ ਪਾਣੀ ਤੋਂ ਸੱਖਣਾ ਹੈ, ਇੱਥੇ ਪਾਣੀ ਦੀ ਅਣਹੋਂਦ ਹੈ। ਇੱਥੇ ਸਾਡਾ ਸਿਸਟਮ ਵੀ ਬਹੁਤ ਵੱਡਾ ਜ਼ਿੰਮੇਵਾਰ ਹੈ। ਸਾਨੂੰ ਕੈਨਾਲ ਸਿਸਟਮ ਜਿਹੜਾ ਕਿ ਮਜ਼ਬੂਤ ਕਰਨ ਦੀ ਜ਼ਰੂਰਤ ਸੀਗੀ। ਜਦੋਂ ਅਸੀਂ ਦਰਿਆਵਾਂ ਦੀ ਕੋਖ ਦੇ ਵਿੱਚ ਬੈਠੇ ਹਾਂ, ਜਿੱਥੋਂ ਬੜੀ ਵੱਡੀ ਤਾਦਾਦ ਦੇ ਵਿੱਚ ਪਾਣੀ ਆਉਂਦਾ ਹੋਵੇ, ਅਸੀਂ ਉਹਨੂੰ ਚੈਨਲਾਈਜ਼ ਕਰਕੇ ਆਪਣੇ ਐਗਰੀਕਲਚਰ ਸਿਸਟਮ ਦੇ ਲਈ ਕੋਈ ਵਧੀਆ ਇਰੀਗੇਸ਼ਨ ਸਿਸਟਮ ਨਹੀਂ ਐਸਟੈਬਲਿਸ਼ ਕਰ ਸਕੇ ਇੰਨੇ ਸਾਲਾਂ ਦੇ ਵਿੱਚ, ਤੇ ਅਸੀਂ ਜਦੋਂ ਉਸ ਨੂੰ ਖੁੱਲ੍ਹਾ ਜਾਣ ਦਿੰਦੇ ਹਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਧਰਤੀ ਦੀ ਗਰਭ ਦੇ ਵਿੱਚੋਂ ਲਾ ਲਾ ਕੇ ਮੋਟਰਾਂ ਉਹ ਉਹ ਉਸ ਨੂੰ ਜਦੋਂ ਅਸੀਂ ਪਾਣੀ ਨੂੰ ਬਾਹਰ ਕੱਢਦੇ ਹਾਂ ਔਰ ਉਹ ਵੀ ਅਸੀਂ ਆਪਣਾ ਗਰਾਊਂਡ ਵਾਟਰ ਖਤਮ ਕਰ ਲਿਆ ਤੇ ਬਚੇ ਨੂੰ ਪਲੀਤ ਕਰ ਲਿਆ। ਇਹ ਸਾਡੇ ਲਈ ਕਿਸੇ ਹੋਰ ਨਹੀਂ ਬਲਕਿ ਸਾਡੇ ਆਪਣੇ ਲਈ ਬਹੁਤ ਵੱਡੀ ਸਮੱਸਿਆ ਹੋ ਰਹੀ ਹੈ। ਜਿੰਨੇ ਵੀ ਇੱਥੋਂ ਦੀ ਫਸਲਾਂ ਨੂੰ ਦੇਖ ਕੇ, ਇੱਥੋਂ ਦੇ ਕਾਰੋਬਾਰ ਨੂੰ ਦੇਖ ਕੇ ਵਪਾਰੀ ਆਉਂਦਾ ਸੀਗਾ, ਉਹ ਜਾਣ ਲਈ ਵੀ ਕੋਈ ਬਹੁਤਾ ਸਮਾਂ ਨਹੀਂ ਲਾਏਗਾ, ਕਿਉਂਕਿ ਇਹ ਐਗਰੀਕਲਚਰ ਬੇਸਡ ਮੈਜੋਰਿਟੀ ਜਿਹੜੀ ਹੈ ਉਹ ਖੇਤੀ ਆਧਾਰਿਤ ਸੂਬਾ ਹੈ। ਜੇਕਰ ਪਾਣੀ ਨਹੀਂ ਰਿਹਾ ਤੇ ਖੇਤੀ ਜਿਹੜੀ ਹੈ ਉਹ ਪੋਸੀਬਲ ਨਹੀਂ ਹੋਏਗੀ, ਤੇ ਜਦੋਂ ਖੇਤੀ ਨਹੀਂ ਹੋਏਗੀ ਤੇ ਜਦੋਂ ਵਪਾਰ ਦਾ ਕਾਰੋਬਾਰ ਦਾ ਪਹੀਆ ਉਸ ਤਰੀਕੇ ਨਾਲ ਨਹੀਂ ਚੱਲੇਗਾ ਤਾਂ ਬਹੁਤ ਬੁਰੇ ਹਾਸ਼ੀਏ ਦੇ ਉੱਤੇ ਪੰਜਾਬੀ ਜਿਹੜੇ ਅਸੀਂ ਹਾਂ ਉਹ ਜਾ ਸਕਦੇ ਹਾਂ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਨੂੰ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ, ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ ਜੀ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੇ?
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ, ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ। ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹਨਾਂ ਦੀ ਇਸੇ ਸੋਚ ਨੂੰ ਸੱਚ ਕਰਦੇ ਰਹੇ ਹਾਂ, ਸੱਚ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ, ਮੈਂ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ। ਮੇਰੀ ਸੋਚ ਤੇ ਪੰਜਾਬੀਆਂ ਦੇ ਸਾਥ ਨਾਲ ਜਿਸ Rozana Spokesman ਅਖਬਾਰ ਦੀ ਸ਼ੁਰੂਆਤ ਹੋਈ ਸੀ, ਉਹ ਅੱਜ ਟੀਵੀ ਚੈਨਲ ਬਣ ਕੇ ਤੁਹਾਡੀ ਆਵਾਜ਼ ਹੋਰ ਵੀ ਬੁਲੰਦ ਕਰੇਗਾ। ਤੁਹਾਡੇ ਸਾਥ ਦੀ ਉਮੀਦ ਕਰਦਾ ਹਾਂ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ।
Rozana Spokesman, ਸੱਚ ਸੁਣਾਈ ਸੀ ਸੱਚ ਕੀ ਬੇਲਾ।
बाबा नानक के दर्शन पर एक नजर, ऊंचा दर है बाबा नानक दा। सिखी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर बाबा नानक की चार यात्राओं में शामिल होने तक, बाबा नानक के बारे में दुनिया के विभिन्न धर्मों के विद्वानों के विचारों से रूबरू करवाता हुआ अजायब घर। ननकाना बाजार से लेकर भाई लालो के बगीचे तक देखें क्या क्या है खास।
पता ऊंचा दर बाबे नानक दा, पपरौर, पंजाब। समय सुबह दस बजे से शाम पाँच बजे तक।
ਦਰਿਆਵਾਂ ਵਾਂਗੂ ਵਗਦੇ, ਮਿੱਟੀ ਚੋਂ ਸੋਨਾ, ਮਿੱਟੀ ਚੋਂ ਸੋਨਾ ਕੱਢਦੇ। ਅੰਨਦਾਤਾ ਸਾਨੂੰ ਕਹਿੰਦੇ, ਅਸੀਂ ਚੜ੍ਹਦੀ ਕਲਾ ਵਿੱਚ ਰਹਿੰਦੇ। ਹੱਸਦੇ ਵਸਦੇ ਨੱਚਦੇ, ਖੁਸ਼ ਰਹਿ ਕੇ ਕੱਟਦੇ ਹਰ ਰੁੱਤ। ਅਸੀਂ ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਵੀਰਿਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ।
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਦੀ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਕਹਿੰਦੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਦਾ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੂ?
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ, ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ। ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ।
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ।